ਹਾਂਜੀ ਦੋਸਤ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੋਹੇਨੂਰ ਪੈਲਸ, ਜੋ ਤੁਸੀਂ ਵਿਆਹ ਸ਼ਾਦੀਆਂ ਅਤੇ ਜਨਮ ਦਿਨ ਪਾਰਟੀ ਸ਼ਗਨ ਵਾਸਤੇ ਬੁੱਕ ਕਰਵਾ ਸਕਦੇ ਹੋ ਬਿਲਕੁਲ ਜਾਇਜ਼ ਰੇਟ ਦੇ ਵਿੱਚ। ਬਹੁਤ ਸ਼ਾਨਦਾਰ ਲੁੱਕ ਹੈ ਇਸ ਪੈਲਸ ਦੀ ਅਤੇ ਕੈਟਰਿੰਗ ਦਾ ਖਾਸ ਪ੍ਰਬੰਧ ਆ ਵਿਆਹ ਸ਼ਾਦੀਆਂ ਲਈ। ਫੁੱਲ AC ਹਾਲ ਆ। ਬਾਕੀ ਮਾਲਕ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਕਿ ਆਪਾਂ ਨੂੰ ਕੀ ਕੁਝ ਫੈਸਿਲਿਟੀਆਂ ਦਿੰਦਾ ਵਾ।
ਕੀ ਹਾਲ ਨੇ?
ਬਹੁਤ ਵਧੀਆ ਬਾਈ ਜੀ।
ਹੋਰ ਵਧੀਆ ਪਰਿਵਾਰ ਜੀ?
ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ ਚੱਲਦਾ ਪ੍ਰੋਗਰਾਮ ਜੀ?
ਪ੍ਰੋਗਰਾਮ ਬਹੁਤ ਸੋਹਣਾ ਚੱਲ ਰਿਹਾ ਜੀ।
ਵਧੀਆ ਜੀ।
ਹਾਂ, ਬਹੁਤ ਸੋਹਣੀ ਬੁਕਿੰਗ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਸਾਡੇ ਪ੍ਰਬੰਧ ਤੁਸੀਂ ਦੇਖੇ ਹੀ ਹੋਣਗੇ।
ਹਾਂਜੀ, ਬਹੁਤ ਵਧੀਆ ਜੀ।
ਹਾਂ, ਬਹੁਤ ਜ਼ਿਆਦਾ ਪ੍ਰਬੰਧ ਹੈ ਸਾਡੇ ਕੋਲ, ਕਰੋਕਰੀ ਵਗੈਰਾ ਸਾਰੀ ਨਵੀਂ ਪਾਈ ਹੋਈ ਹੈ।
ਠੀਕ ਹੈ ਜੀ।
A to Z।
ਤੇ ਇੱਕ ਮੰਨ ਕੇ ਚਲੋ ਵੀ ਆਪਣਾ ਪੈਲਸ ਚ ਇਹ ਕਿੰਨੇ ਜਣਿਆਂ ਦਾ ਬਰਾਤ ਦਾ ਪ੍ਰੋਗਰਾਮ ਹੋ ਸਕਦਾ ਜੀ, ਆਪਾਂ ਕਰਨਾ ਹੋਵੇ?
1000 ਤੱਕ ਜੀ, 1100 ਤੱਕ ਵੀ ਚੱਲ ਜਾਂਦਾ ਜੀ।
ਠੀਕ ਹੈ, ਬਹੁਤ ਵੱਡਾ ਹਾਲ ਹੋਣਾ।
ਬਹੁਤ ਵੱਡਾ ਹਾਲ ਹੈ ਜੀ। ਸਾਡਾ ਫਰੰਟ ਵੀ ਜਿਹੜਾ ਬਹੁਤ ਵਧੀਆ ਹੈਗਾ ਅੱਗੇ।
ਹਾਂਜੀ।
ਤੇ ਕਾਰ ਪਾਰਕਿੰਗ 3 ਕਨਾਲਾਂ ਦੀ ਸਾਡੀ ਬੈਕ ਸਾਈਡ ਹੈ ਜੀ।
ਹਾਂਜੀ ਹਾਂਜੀ।
ਕਾਰ ਪਾਰਕਿੰਗ ਦੀ ਅਸੀਂ ਸੜਕ ਤੇ ਕਾਰ ਨਹੀਂ
ਜ਼ਿਆਦਾ ਕਾਰ ਉੱਪਰ ਦੀ ਪਾਰਕਿੰਗ ਦੀ ਪ੍ਰੋਬਲਮ ਹੁੰਦੀ ਹੈ, ਕਈ ਵਾਰੀ ਪੈਲਸਾਂ ਦੇ ਜਮਾ ਰੋਡ ਤੇ ਖੜ੍ਹਦੇ ਨੇ, ਉਹ ਵੀ ਔਖਾ ਜੀ।
ਹਾਂਜੀ ਹਾਂਜੀ ਅਸੀਂ ਰੋਡ ਤੇ ਕੋਈ ਗੱਡੀ ਨਹੀਂ ਖੜਨ ਦਿੰਦੇ।
ਇਹ ਤੁਹਾਡਾ ਬਹੁਤ ਵਧੀਆ ਸਿਸਟਮ ਹੈ ਜੀ। ਨਹੀਂ, ਇਹ ਬਹੁਤ ਹਾਂਜੀ ਹਾਂਜੀ।
ਪਾਰਕਿੰਗ ਪਿੱਛੇ ਲਈ ਹੋਈ ਹੈ।
ਤੇ ਇੱਕ ਆਪਣਾ ਜੇ ਕਈ ਵਾਰੀ ਕੋਈ ਮੰਨ ਕੇ ਚਲੋ ਵੀ ਬੰਦੇ ਨੇ ਸਾਰਾ ਕੁਝ ਤੁਹਾਡੇ ਤੋਂ ਕਰਵਾਉਣਾ ਹੋਵੇ ਨਾ, ਹਲਵਾਈ ਵਗੈਰਾ,
ਕੈਟਰਿੰਗ। ਕੈਟਰਿੰਗ ਅਸੀਂ ਉਹਨਾਂ ਬੰਦਿਆਂ ਦੀ ਕਰਦੇ ਆ ਜੀ ਜਿਹੜੇ ਸਾਥੋਂ ਕੁਆਲਿਟੀ ਮੰਗਦੇ ਆ।
ਵੀ ਚੰਗੀ ਕੁਆਲਿਟੀ ਦਾ।
ਵਧੀਆ ਟੌਪ ਕੁਆਲਿਟੀ ਅਸੀਂ ਕੈਟਰਿੰਗ ਦਿੰਦੇ ਆ।
ਕਿਉਂਕਿ ਚੰਗੀ ਕੁਆਲਿਟੀ ਕਰੋਗੇ ਤਾਂ ਮੁੱਲ ਵੀ ਹੁੰਦਾ ਜੀ।
ਚੰਗੀ ਟੌਪ ਕੁਆਲਿਟੀ ਦੇਵਾਂਗੇ ਤਾਂ ਉਹਦੇ ਇੱਕ ਸਾਈ ਚੋਂ ਸਾਨੂੰ ਚਾਰ ਸਾਈਆਂ ਨਿਕਲਣਗੀਆਂ। ਜੇਕਰ ਕੋਈ ਸਾਨੂੰ ਕਹਿੰਦਾ ਹੈਗਾ ਵੀ ਸਾਨੂੰ ਪੈਸੇ ਘੱਟ ਲਾ ਲਓ, ਲੋ ਕੁਆਲਿਟੀ ਦੀ ਕੈਟਰਿੰਗ ਕਰ ਦਿਓ, ਉਹਨੂੰ ਅਸੀਂ ਕੈਟਰਿੰਗ ਨਹੀਂ ਕਰਕੇ ਦਿੰਦੇ, ਉਹਨੂੰ ਅਸੀਂ ਇਕੱਲਾ ਹਾਲ ਦੇ ਦਿੰਦੇ ਆ ਵੀ ਤੁਸੀਂ ਆਪਦਾ ਪ੍ਰਬੰਧ ਆਪ ਕਰੋ।
ਹਾਂਜੀ ਹਾਂਜੀ। ਹਾਂ, ਫਿਰ ਚੰਗੀ ਕੁਆਲਿਟੀ ਦਾ ਫਿਰ ਚੰਗੇ ਰੁਪਏ ਲੱਗਣਗੇ।
ਸਾਡਾ ਸਟੈਂਡਰਡ ਹੀ ਇਹ ਹੈ ਸਾਡਾ, ਇਸੇ ਕਰਕੇ ਸਾਡਾ ਮਤਲਬ ਵੀ ਏਰੀਏ ਦੇ ਵਿੱਚ ਨਾਮ ਬਣਿਆ ਹੋਇਆ ਵੀ ਕੁਆਲਿਟੀ ਟੌਪ ਹੈ ਸਾਡੀ।
ਹਾਂਜੀ ਹਾਂਜੀ। ਫੇਰ ਹੀ ਫਾਇਦਾ ਜੀ, ਜੇ ਚੰਗੀ ਕੁਆਲਿਟੀ ਦਾ ਫੇਰ ਹੀ ਨਾਮ ਬਣਦਾ ਜੀ।
ਜੇ ਕੋਈ ਚੰਗੀ ਕੁਆਲਿਟੀ ਲੈਣੀ ਚਾਹੁੰਦਾ ਤਾਂ ਅਸੀਂ ਕੈਟਰਿੰਗ ਕਰਦੇ ਹਾਂ। ਜੇ ਕੋਈ ਕਹਿੰਦਾ ਵੀ ਪੈਸੇ ਘੱਟ ਕਰ ਲਓ, ਕੁਆਲਿਟੀ ਲੋ ਕਰ ਦਿਓ, ਅਸੀਂ ਘੱਟ ਪੈਸਿਆਂ 'ਚ ਕੁਆਲਿਟੀ ਦਿੰਦੇ ਹਾਂ। ਹੋਰ ਦੱਸੋ।
ਨਾ, ਵਧੀਆ ਹੀ ਸਿਸਟਮ ਚਾਹੀਦੇ ਹੈ ਨਾ ਅੱਜ ਕੱਲ੍ਹ।
ਦੂਜਾ ਸਾਡਾ ਮੇਨ ਮਕਸਦ ਹੈ ਜਿਹੜਾ ਵੀ ਜਿਵੇਂ ਅੱਜ ਵਾਲੀ ਆ ਸਾਈ ਲੱਗੀ ਹੈ, ਤੇ ਜਿੰਨਾ ਚਿਰ ਕੋਈ ਹੋਰ ਸਾਈ ਨਹੀਂ ਕਰਾਉਂਦਾ, ਓਨਾ ਚਿਰ ਅਸੀਂ ਸਾਈ ਲੱਗੀ ਨਹੀਂ ਗਿਣਦੇ।
ਨਹੀਂ, ਸਹੀ ਹੈ, ਫੇਰ ਜ਼ਬਾਨ
ਅਸੀਂ ਇੰਨਾ ਉਹਨਾਂ ਨਾਲ ਮਤਲਬ ਵੀ ਸਲੀਕੇ ਨਾਲ ਪੇਸ਼ ਆਉਣੇ ਆ।
ਹਾਂਜੀ ਹਾਂਜੀ ਹਾਂਜੀ।
ਅਗਲੇ ਬੰਦੇ ਦੀ ਮਜਬੂਰੀ ਬਣ ਜਾਂਦੀ ਹੈ ਵੀ ਯਾਰ ਉੱਥੇ ਪ੍ਰੋਗਰਾਮ ਕੀਤਾ ਸੀ, ਬਹੁਤ ਵਧੀਆ ਸੀ, ਕਰਾਉਣਾ ਫਲਾਣੇ ਬੰਦੇ ਦਾ ਤਾਂ ਉੱਥੇ ਹੀ ਕਰਾਉਣਾ।
ਨਹੀਂ, ਸਹੀ ਗੱਲ ਹੈ। ਬਾਕੀ ਅੱਜ ਕੱਲ੍ਹ ਬੰਦੇ ਦੇ ਨੇਚਰ ਤੋਂ ਹੀ ਉਹ ਜ਼ਿਆਦਾ ਹੁੰਦਾ ਨਾ ਜੀ।
ਹਾਂਜੀ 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 ਹਾਂਜੀ। ਕੋਈ ਸਾਡਾ ਕਿਸੇ ਨਾਲ ਅੱਜ ਤੱਕ ਹਿਸਾਬ ਕਿਤਾਬ ਦਾ ਨਹੀਂ ਰੌਲਾ ਪਿਆ, ਨਾ ਹੀ ਅਸੀਂ ਪਾਉਣਾ, ਨਾ ਹੀ ਅਸੀਂ ਕੁੱਲ ਮਿਲਾ ਕੇ ਛੇਤੀ ਕਰੇ ਅਸੀਂ ਮੁੜਨ ਨਹੀਂ ਦਿੱਤਾ। ਜੇ ਕੋਈ ਗਰੀਬ ਵੀ ਆ ਜਾਂਦੇ ਸਾਡੇ ਕੋਲ, ਜਿਨ੍ਹਾਂ ਦੀ ਮਜਬੂਰੀ ਬਣੀ ਹੁੰਦੀ ਹੈ ਵੀ ਅਸੀਂ ਪੈਲਸ 'ਚ ਹੀ ਪ੍ਰੋਗਰਾਮ ਕਰਨਾ ਹੈ, ਉਹਨਾਂ ਨੂੰ ਅਸੀਂ ਉਹੋ ਜਿਹੇ ਹਿਸਾਬ ਨਾਲ ਹੈਂਡਲ ਕਰ ਲੈਂਦੇ ਹਾਂ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਅਸੀਂ ਮੰਨ ਕੇ ਚੱਲ ਵੀ ਪੈਸੇ ਦਾ ਰੈਂਟ ਦੱਸ ਕੇ ਦੇਣਾ, ਉਦੋਂ ਬਾਅਦ ਉਹਦੇ ਨਾਲ ਗੱਲ ਨਾ ਕੀਤੀ ਸਮਾਰ ਕੇ, ਹਨਾ, ਪਰ ਨਹੀਂ, ਅਸੀਂ ਇਹ ਇਦਾਂ ਕੁਝ ਨਹੀਂ।
ਬੰਦੇ ਬੋਲ ਚਾਲ ਦਾ ਬਹੁਤ ਫਰਕ ਪੈਂਦਾ।
ਹਾਂਜੀ ਹਾਂਜੀ ਹਾਂਜੀ। ਅਸੀਂ ਪਾਰਟੀ ਵੇਖਦੇ ਆ ਕਿਹੋ ਜਿਹੀ ਹੈ।
ਹਾਂਜੀ ਹਾਂਜੀ।
ਜੇ ਕੋਈ ਕਹਿੰਦਾ ਵੀ ਸਾਡੀ ਮਜਬੂਰੀ ਹੈ ਪੈਲਸ ਕਰਨ ਦੀ, ਸਾਡੀ ਪਹੁੰਚ ਘੱਟ ਹੈ, ਅਸੀਂ ਫਿਰ ਵੀ ਕਹਿੰਦੇ ਹਾਂ ਵੀ ਕੋਈ ਗੱਲ ਨਹੀਂ, ਤੇਰੀ ਮਜਬੂਰੀ ਨਹੀਂ, ਸਾਡੀ ਵੀ ਮਜਬੂਰੀ ਹੈ।
ਹਾਂਜੀ। ਨਹੀਂ, ਸਹੀ ਗੱਲ ਹੈ।
ਹਾਂ, ਅਸੀਂ ਉਹੋ ਜਿਹੇ ਹਿਸਾਬ ਨਾਲ ਉਸ ਨੂੰ ਹੈਂਡਲ ਕਰਕੇ ਅਸੀਂ ਤੇ ਸਾਰਾ ਕੁਝ ਜੋ ਵੀ ਆਖਰ ਪ੍ਰੋਵਾਈਡ ਕਰਵਾ।
ਨਾ, ਸਹੀ ਗੱਲ ਹੈ। ਤੇ ਇੱਕ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਜੀ, ਉਹਦੇ ਲਈ ਕੋਈ ਡਿਸਕਾਊਂਟ ਕਰਿਆ ਕਰੋਗੇ?
ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ, ਲਾਜ਼ਮੀ ਜਮਾ ਉਹਦੇ ਮੂੰਹੋਂ ਮੰਗੇ ਵੇ, ਉਹਦੇ ਮੂੰਹੋਂ ਮੰਗੇ ਵੇ ਪੈਸੇ ਲੈ ਲਿਆ ਕਰਾਂਗੇ।
ਠੀਕ ਹੈ ਸਰ, ਮਿਹਰਬਾਨੀ। ਚਲੋ ਧੰਨਵਾਦ ਬਈ, ਵੱਧ ਤੋਂ ਵੱਧ ਨਾ Video ਨੂੰ share ਜ਼ਰੂਰ ਕਰਿਓ ਤਾਂ ਕਿ ਆਪਣੇ ਐ ਮੰਨ ਲਓ ਵੀ ਆਪਣੇ ਭਰਾਵਾਂ ਨੇ ਕੰਮ ਕੀਤਾ ਹੈ, ਸਮਝ ਲਓ ਆਪੇ ਹੀ ਕੰਮ ਕੀਤਾ ਨਾ।
ਹਾਂਜੀ।
ਤੁਸੀਂ Video share ਕਰਕੇ ਆਓਗੇ, ਤੁਹਾਨੂੰ ਬਿਲਕੁਲ ਜਾਇਜ਼ ਰੇਟ ਲੱਗੂਗਾ। ਬਾਕੀ
ਕੋਹੇਨੂਰ ਪੈਲਿਸ, ਰੋੜੀ ਰੋਡ, talwandisabo।
ਬਾਕੀ ਤੁਸੀਂ ਆਹ ਅੱਗੇ Video ਸਾਰੀ ਚੈੱਕ ਕਰ ਲਓ, ਪੈਲਸ ਦੀ ਲੋਕੇਸ਼ਨ ਦੀ ਵੀ Video ਅੱਗੇ ਲੱਗੀ ਹੋਈ ਆ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਹਾਂਜੀ, ਮਾਲਕ ਦੀ ਤੁਸੀਂ ਗੱਲਬਾਤ ਸੁਣ ਹੀ ਲਈ ਹੋਵੇਗੀ। ਬਹੁਤ ਚੰਗੇ ਦਿਲ ਦੇ ਇਨਸਾਨ ਨੇ। ਕਹਿੰਦੇ ਗਾਹਕ ਨੂੰ ਸੰਤੁਸ਼ਟੀ ਮਿਲਣੀ ਚਾਹੀਦੀ ਹੈ, ਆਪਾਂ ਨੂੰ 2 ਰੁਪਈਏ ਘੱਟ ਬਣ ਜਾਣਗੇ, ਕੋਈ ਦਿੱਕਤ ਨਹੀਂ, ਪਰ ਗਾਹਕ ਨੂੰ ਕਹਿੰਦੇ ਅਸੀਂ ਨਾਰਾਜ਼ ਹੋ ਕੇ ਨਹੀਂ ਮੁੜਨ ਦੇਣਾ। ਇੱਕ ਵਾਰ ਤੁਸੀਂ ਵੀ ਹੁਣ ਵਿਜ਼ਿਟ ਜ਼ਰੂਰ ਕਰਵਾਓ, ਪ੍ਰੋਗਰਾਮ ਲਈ ਬੁੱਕ ਕਰਵਾਓ ਕੋਹੇਨੂਰ ਪੈਲਸ, ਜੋ ਕਿ ਤਲਵੰਡੀ ਸਾਬੋ ਦੇ ਲਾਗੇ ਹੈ ਤੇ ਗੁਰੂ ਕਾਂਸ਼ੀ ਯੂਨੀਵਰਸਿਟੀ ਤੋਂ 1 ਕਿਲੋਮੀਟਰ ਅੱਗੇ ਹੈ। ਬਾਕੀ ਤੁਸੀਂ ਆਹ ਸਾਰਾ ਸਮਾਨ ਕੈਟਰਿੰਗ ਦਾ ਚੈੱਕ ਕਰੋ ਹਨਾ, ਬਹੁਤ ਸ਼ਾਨਦਾਰ ਲੁੱਕ ਹੈ। ਘੱਟੋ ਘੱਟ 1000-1100 ਬੰਦੇ ਦਾ ਇਸ ਪੈਲਸ ਦੇ ਵਿੱਚ ਪ੍ਰੋਗਰਾਮ ਕਰਨ ਲਈ ਪ੍ਰਬੰਧ ਆ। ਥੋੜ੍ਹੇ ਰੁਪਈਆਂ ਦੇ ਵਿੱਚ ਤੁਹਾਨੂੰ ਸਮਾਨ ਦੀ ਬਹੁਤ ਚੰਗੀ ਕੁਆਲਿਟੀ ਮਿਲ ਜਾਊਗੀ, ਕੋਈ ਵੀ ਤੁਹਾਨੂੰ ਕਿਸੇ ਗੱਲ ਦਾ ਉਲਾਂਭਾ ਨਹੀਂ ਆਉਣਾ। ਤੁਸੀਂ ਆਹ ਪੈਲਸ ਚੈੱਕ ਕਰੋ ਨਾ, ਬਹੁਤ ਵੱਡਾ ਫਰੰਟ ਹੈ ਪੈਲਸ ਦਾ, ਜੋ ਆਪਣੇ ਰਿਸ਼ਤੇਦਾਰ, ਦੋਸਤ, ਮਿੱਤਰ ਕੋਈ ਵੀ ਬਾਹਰ ਦਾ ਨਜ਼ਾਰਾ ਲੈਣਾ ਚਾਹੁੰਦਾ, ਉਹ ਬਾਹਰ ਇੱਥੇ ਬੈਠ ਕੇ ਆਪਣਾ ਇੰਜੋਏ ਕਰ ਸਕਦਾ। ਬਾਕੀ ਪੈਲਸ ਦੇ ਵਿੱਚ ਹਾਲ ਬਹੁਤ ਵੱਡਾ, ਜਿਵੇਂ ਤੁਹਾਨੂੰ ਮਾਲਕ ਨੇ ਕਿਹਾ ਕਿ ਘੱਟੋ ਘੱਟ 1000-1100 ਬੰਦੇ ਦਾ ਸਾਡੇ ਕੋਲੇ ਪ੍ਰਬੰਧ ਆ। ਬਾਕੀ ਫੁੱਲ AC ਹਾਲ ਆ, ਬਹੁਤ ਵਧੀਆ ਪੈਲਸ ਆ। ਇੱਕ ਵਾਰ ਸਾਰੇ ਜਾਣੇ ਵਿਜ਼ਿਟ ਜ਼ਰੂਰ ਕਰਿਓ ਤੇ Video ਨੂੰ ਅੱਗੇ ਤੋਂ ਅੱਗੇ share ਜ਼ਰੂਰ ਕਰ ਦਿਓ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰਾਂ ਤੱਕ, ਤਾਂ ਕਿ ਵਿਆਹ ਦੇ ਪ੍ਰੋਗਰਾਮ ਕੋਈ ਪਾਰਟੀ ਦੇ ਲਈ ਬੁੱਕ ਕਰਵਾ ਸਕਣ। ਬਾਕੀ ਸਭ ਤੋਂ ਵੱਧ ਦਿੱਕਤ ਹੁੰਦੀ ਆ ਪੈਲਸ ਦੇ ਵਿੱਚ ਜੋ ਰੋਡ ਦੇ ਉੱਪਰ ਹੁੰਦਾ ਕਿ ਕਾਰ ਪਾਰਕਿੰਗ ਦੀ, ਤੇ ਰੋਡ ਦੇ ਉੱਤੇ ਮਸ਼ੀਨਰੀ ਬਹੁਤ ਜ਼ਿਆਦਾ, ਅੱਜ ਕੱਲ੍ਹ ਟ੍ਰੈਫਿਕ ਵੱਧ ਗਈ ਹੈ ਨਾ, ਉੱਥੇ ਦਿੱਕਤ ਆਉਂਦੀ ਆ। ਇਹਨਾਂ ਨੇ 3 ਕਨਾਲਾਂ ਦੇ ਵਿੱਚ ਪਿੱਛੇ ਕਾਰ ਪਾਰਕਿੰਗ ਬਣਾਈ ਹੋਈ ਆ। ਬਾਕੀ ਫੋਲੋ ਕਰੋ ਜੀ, ਧੰਨਵਾਦ।